ਦੋਸਤੋ, ਕਹਿੰਦੇ ਨੇ ਕਿ ਜੀਵਨ ਇੱਕ ਅਜਿਹਾ ਸ਼ੀਸ਼ਾ ਹੈ ਜੋ ਸਾਡੇ ਗੁਣਾਂ ਤੇ ਔਗੁਣਾਂ ਨੂੰ ਸਾਫ਼ ਝਲਕਾਉਂਦਾ ਹੈ, ਪਰ ਕਈ ਵਾਰ ਇਹ ਸ਼ੀਸ਼ਾ ਹੰਕਾਰ ਦੀ ਧੁੰਦਲੀ ਮੈਲ ਨਾਲ ਮੈਲਾ ਹੋ ਜਾਂਦਾ ਹੈ। ਹੰਕਾਰ ਇੱਕ ਅਜਿਹਾ ਭਾਰ ਹੈ ਜੋ ਨਾ ਸਿਰਫ ਸਾਡੀ ਜੀਵਨ ਯਾਤਰਾ ਨੂੰ ਔਖਾ ਬਣਾ ਦਿੰਦਾ ਹੈ, ਸਗੋਂ ਸਾਡੇ ਅੰਦਰਲੇ ਸੋਹਣੇ ਗੁਣਾਂ ਨੂੰ ਵੀ ਲੁਕੋ ਦਿੰਦਾ ਹੈ। ਕਈ ਵਾਰ ਕਿਸੇ ਵਿਅਕਤੀ ਦਾ ਘਮੰਡ ਉਸ ਦੀ ਸੁੰਦਰਤਾ, ਦੌਲਤ ਜਾਂ ਸਮਰੱਥਾ ਦੀ ਵਜ੍ਹਾ ਨਾਲ ਉੱਪਰ ਜਾ ਬੈਠਦਾ ਹੈ, ਪਰ ਕੀ ਹੰਕਾਰ ਸਦਾ ਲਈ ਟਿਕਦਾ ਹੈ? ਕੀ ਕਿਸੇ ਦੇ ਜੀਵਨ ਵਿੱਚ ਹੰਕਾਰ ਦੇ ਰਾਜ ਨੂੰ ਹਕੀਕਤ ਦੀ ਮਿੱਟੀ ਢਾਹ ਸਕਦੀ ਹੈ? ਇਹ ਕਹਾਣੀ ਸਾਨੂੰ ਇੱਕ ਅਜਿਹੀ ਹੀ ਯਾਤਰਾ ਬਾਰੇ ਦੱਸੇਗੀ, ਜਿੱਥੇ ਹੰਕਾਰ ਦੀ ਬਰਫ਼ ਪਿਘਲਦੀ ਹੈ ਤੇ ਨਿਮਰਤਾ ਦੀ ਗੰਗਾ ਵਹਿੰਦੀ ਹੈ। ਆਓ ਇੱਕ ਪਿਆਰੀ ਜਿਹੀ ਕਹਾਣੀ ਰਾਹੀਂ ਸਮਝਦੇ ਹਾਂ। ਇੱਕ ਰਾਜਕੁਮਾਰੀ ਜੋ ਆਪਣੇ ਪਿਤਾ ਦੀ ਇਕਲੌਤੀ ਸੰਤਾਨ ਸੀ, ਉਹ ਇੰਨੀ ਸੋਹਣੀ ਸੀ ਕਿ ਉਸ ਦੀ ਸੁੰਦਰਤਾ ਦੇ ਚਰਚੇ ਹੋਰ ਰਾਜਾਂ ਵਿੱਚ ਵੀ ਹੁੰਦੇ ਸੀ। ਉਸ ਵਿੱਚ ਸੁੰਦਰਤਾ ਦੇ ਨਾਲ-ਨਾਲ ਹੋਰ ਵੀ ਕਈ ਗੁਣ ਸੀ, ਪਰ ਪਿਤਾ ਦੇ ਲਾਡ ਪਿਆਰ ਨੇ ਉਸ ਨੂੰ ਹੰਕਾਰੀ ਇਸਤਰੀ ਬਣਾ ਦਿੱਤਾ। ਉਸ ਦਾ ਹੰਕਾਰ ਇੰਨਾ ਵੱਧ ਗਿਆ ਸੀ ਕਿ ਉਹ ਕਿਸੇ ਹੋਰ ਨੂੰ ਆਪਣੇ ਸਾਹਮਣੇ ਕੁਝ ਸਮਝਦੀ ਹੀ ਨਹੀਂ ਸੀ। ਕਈ ਰਾਜਕੁਮਾਰਾਂ ਨੇ ਉਸ ਨਾਲ ਵਿਆਹ ਦੀ ਇੱਛਾ ਜਤਾਈ, ਪਰ ਉਹ ਕਿਸੇ ਨੂੰ ਵੀ ਆਪਣੇ ਯੋਗ ਨਹੀਂ ਸਮਝਦੀ ਸੀ। ਰਾਜਕੁਮਾਰੀ ਦੀ ਉਮਰ ਵੱਧਦੀ ਜਾ ਰਹੀ ਸੀ ਅਤੇ ਰਾਜੇ ਨੂੰ ਲੋਕਾਂ ਦੀ ਨਿੰਦਿਆ ਦਾ ਵੀ ਡਰ ਸਤਾਉਣ ਲੱਗਾ। ਲੋਕ ਚੁਗਲੀਆਂ ਕਰਨ ਲੱਗੇ, ਪਰ ਰਾਜਕੁਮਾਰੀ ਆਪਣੇ ਹੰਕਾਰ ਵਿੱਚ ਚੂਰ ਸੀ। ਉਹ ਕਿਸੇ ਵੀ ਰਾਜਕੁਮਾਰ ਨੂੰ ਵੇਖਣ ਲਈ ਵੀ ਤਿਆਰ ਨਹੀਂ ਸੀ। ਆਖਰਕਾਰ ਰਾਜੇ ਨੂੰ ਇਹ ਸਥਿਤੀ ਸਹਿਣ ਨਾ ਹੋਈ। ਉਸਨੇ ਗੁਆਂਢੀ ਰਾਜ ਦੇ ਜਵਾਨ ਰਾਜੇ ਨਾਲ ਮਿਲ ਕੇ ਇੱਕ ਯੋਜਨਾ ਬਣਾਈ ਅਤੇ ਘੋਸ਼ਣਾ ਕਰ ਦਿੱਤੀ ਕਿ ਰਾਜਕੁਮਾਰੀ ਦੇ ਅਗਲੇ ਜਨਮਦਿਨ ਵਾਲੇ ਦਿਨ ਸਵੇਰੇ-ਸਵੇਰੇ ਜੋ ਵੀ ਵਿਅਕਤੀ ਨਗਰ ਦੇ ਦਰਵਾਜ਼ੇ ਵਿੱਚ ਪਹਿਲਾਂ ਦਾਖਲ ਹੋਵੇਗਾ, ਉਸ ਨਾਲ ਰਾਜਕੁਮਾਰੀ ਦਾ ਵਿਆਹ ਕਰ ਦਿੱਤਾ ਜਾਵੇਗਾ, ਭਾਵੇਂ ਉਹ ਕੋਈ ਵੀ ਹੋਵੇ। ਇਹ ਫੈਸਲਾ ਸੁਣ ਕੇ ਰਾਜਕੁਮਾਰੀ ਹੈਰਾਨ ਰਹਿ ਗਈ, ਕਿਉਂਕਿ ਉਸਨੇ ਆਪਣੇ ਪਿਤਾ ਦਾ ਇਹ ਰੂਪ ਕਦੇ ਨਹੀਂ ਸੀ ਵੇਖਿਆ। ਜਨਮਦਿਨ ਵਾਲੇ ਦਿਨ ਸਵੇਰੇ ਨਗਰ ਦੇ ਦਰਵਾਜ਼ੇ ਤੇ ਸਭ ਤੋਂ ਪਹਿਲਾਂ ਇੱਕ ਭਿਖਾਰੀ ਦਾਖਲ ਹੋਇਆ, ਜਿਸ ਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ, ਪਰ ਉਹ ਜਵਾਨ, ਸੋਹਣਾ ਅਤੇ ਬੇਫਿਕਰ ਸੀ ਅਤੇ ਉਸ ਦੇ ਚਿਹਰੇ ਤੇ ਇੱਕ ਵਿਲੱਖਣ ਤੇਜ ਸੀ। ਰਾਜੇ ਨੇ ਪੰਡਤ ਨੂੰ ਬੁਲਾਇਆ ਅਤੇ ਬਿਨਾਂ ਕਿਸੇ ਧੂਮ-ਧਾਮ ਦੇ ਰਾਜਕੁਮਾਰੀ ਦਾ ਵਿਆਹ ਉਸ ਭਿਖਾਰੀ ਨਾਲ ਕਰ ਦਿੱਤਾ। ਰਾਜਕੁਮਾਰੀ ਬਹੁਤ ਰੋਈ, ਉਸ ਦੀਆਂ ਅੱਖਾਂ ਲਾਲ ਹੋ ਗਈਆਂ, ਪਰ ਉਸ ਦੇ ਪਿਤਾ ਨੇ ਉਸ ਦੇ ਰੋਣ ਚੀਖਣ ਵੱਲ ਕੋਈ ਧਿਆਨ ਨਾ ਦਿੱਤਾ। ਰਾਜੇ ਨੇ ਭਿਖਾਰੀ ਨੂੰ ਸਿਰਫ 5 ਸੋਨੇ ਦੇ ਸਿੱਕੇ ਦਿੱਤੇ ਅਤੇ ਕਿਹਾ, ਆਪਣੀ ਪਤਨੀ ਨੂੰ ਲੈ ਕੇ ਮੇਰੇ ਰਾਜ ਤੋਂ ਜਲਦੀ ਤੋਂ ਜਲਦੀ ਚਲਿਆ ਜਾ। ਜੇ ਤੂੰ ਜਾਂ ਤੇਰੀ ਪਤਨੀ ਮੁੜ ਕੇ ਮੇਰੇ ਰਾਜ ਵਿੱਚ ਆਏ ਤਾਂ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਨੌਜਵਾਨ ਭਿਖਾਰੀ ਰਾਜਕੁਮਾਰੀ ਨੂੰ ਲੈ ਕੇ ਤੁਰ ਪਿਆ। ਰੋਂਦੀ ਬਿਲਖਦੀ ਰਾਜਕੁਮਾਰੀ ਨੂੰ ਮਜਬੂਰਨ ਉਸ ਦੇ ਨਾਲ ਜਾਣਾ ਪਿਆ, ਪਰ ਭਿਖਾਰੀ ਪ੍ਰਸੰਨ ਸੀ। ਉਹ ਗੀਤ ਗਾਉਂਦਾ ਚੱਲ ਰਿਹਾ ਸੀ।
ਰਾਜਕੁਮਾਰੀ ਇਹ ਵੇਖ ਕੇ ਹੈਰਾਨ ਅਤੇ ਪਰੇਸ਼ਾਨ ਸੀ। ਉਸ ਨੂੰ ਪੈਦਲ ਹੀ ਪਿਤਾ ਦੇ ਰਾਜ ਤੋਂ ਬਾਹਰ ਜਾਣਾ ਪਿਆ। ਭਿਖਾਰੀ ਉਸ ਨਾਲ ਮਿੱਠੇ ਸ਼ਬਦਾਂ ਵਿੱਚ ਗੱਲ ਕਰਦਾ ਅਤੇ ਉਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ। ਕਾਫੀ ਦੂਰ ਜਾਣ ਤੋਂ ਬਾਅਦ ਉਹ ਜੰਗਲ ਵਿੱਚ ਇੱਕ ਦਰਿਆ ਦੇ ਕਿਨਾਰੇ ਤੇ ਇੱਕ ਟੁੱਟੀ-ਫੁੱਟੀ ਝੋਪੜੀ ਵਿੱਚ ਪਹੁੰਚੇ। ਭਿਖਾਰੀ ਨੇ ਕਿਹਾ, "ਹੁਣ ਇਹੀ ਤੇਰਾ ਘਰ ਹੈ। ਤੈਨੂੰ ਜੰਗਲ ਦੇ ਪੱਤੇ ਅਤੇ ਲੱਕੜੀਆਂ ਲਿਆਉਣੀਆਂ ਪੈਣਗੀਆਂ। ਜੋ ਮਿਲੇਗਾ, ਉਸ ਨੂੰ ਉਬਾਲ ਕੇ ਖਾਣਾ ਪਵੇਗਾ ਅਤੇ ਨੇੜਲੇ ਪਿੰਡ ਵਿੱਚ ਲੱਕੜੀਆਂ ਵੇਚਣ ਜਾਣਾ ਪਵੇਗਾ। ਮੈਂ ਵੀ ਜਿੰਨਾ ਹੋ ਸਕੇ ਤੇਰੀ ਮਦਦ ਕਰਾਂਗਾ।" ਰਾਜਕੁਮਾਰੀ ਦਾ ਜੀਵਨ ਹੁਣ ਦੁਖਦਾਈ ਸੀ, ਪਰ ਮਜਬੂਰੀ ਸਭ ਕੁਝ ਕਰਵਾ ਲੈਂਦੀ ਹੈ। ਉਸ ਨੂੰ ਸਿਰਫ ਇੱਕ ਸੁੱਖ ਸੀ ਕਿ ਭਿਖਾਰੀ ਉਸ ਨਾਲ ਪਿਆਰ ਭਰਿਆ ਵਤੀਰਾ ਕਰਦਾ ਸੀ। ਕੁਝ ਦਿਨ ਇਸ ਤਰ੍ਹਾਂ ਬੀਤ ਗਏ। ਫਿਰ ਇੱਕ ਦਿਨ ਭਿਖਾਰੀ ਨੇ ਝੋਪੜੀ ਛੱਡ ਦਿੱਤੀ ਅਤੇ ਰਾਜਕੁਮਾਰੀ ਨੂੰ ਲੈ ਕੇ ਇੱਕ ਪਿੰਡ ਵਿੱਚ ਗਿਆ। ਉੱਥੇ ਉਹ ਇੱਕ ਖੰਡਰ ਵਰਗੇ ਘਰ ਵਿੱਚ ਰਹਿਣ ਲੱਗੇ। ਭਿਖਾਰੀ ਨੇ ਕਿਤੋਂ ਕੁਝ ਪੈਸੇ ਲਿਆ ਕੇ ਮਿੱਟੀ ਦੇ ਬਰਤਨ ਖਰੀਦੇ ਅਤੇ ਰਾਜਕੁਮਾਰੀ ਨੂੰ ਕਿਹਾ, "ਇਹ ਬਰਤਨ ਬਾਜ਼ਾਰ ਵਿੱਚ ਵੇਚ ਆ।" ਰਾਜਕੁਮਾਰੀ ਲਈ ਸਿਰ ਤੇ ਬਰਤਨ ਚੁੱਕ ਕੇ ਬਾਜ਼ਾਰ ਜਾਣਾ ਬਹੁਤ ਮੁਸ਼ਕਿਲ ਸੀ, ਪਰ ਭਿਖਾਰੀ ਨੇ ਸਾਫ਼ ਕਹਿ ਦਿੱਤਾ ਕਿ ਜੇ ਉਹ ਨਾ ਮੰਨੇਗੀ ਤਾਂ ਉਹ ਉਸ ਨੂੰ ਛੱਡ ਦੇਵੇਗਾ। ਵਿਚਾਰੀ ਰਾਜਕੁਮਾਰੀ ਸਿਰ ਤੇ ਬਰਤਨ ਚੁੱਕ ਕੇ ਬਾਜ਼ਾਰ ਗਈ। ਉਸ ਨੂੰ ਬਰਤਨ ਵੇਚਣਾ ਨਹੀਂ ਸੀ ਆਉਂਦਾ, ਨਾ ਹੀ ਹੋਰਾਂ ਨਾਲ ਨਰਮੀ ਨਾਲ ਗੱਲ ਕਰਨਾ ਆਉਂਦਾ ਸੀ। ਉਹ ਬਰਤਨ ਰੱਖ ਕੇ ਖੜ੍ਹੀ ਰਹੀ, ਕਿਉਂਕਿ ਜ਼ਮੀਨ ਤੇ ਬੈਠਣਾ ਉਸ ਨੂੰ ਬੁਰਾ ਲੱਗਦਾ ਸੀ। ਥੋੜ੍ਹੀ ਦੇਰ ਵਿੱਚ ਇੱਕ ਘੋੜਸਵਾਰ ਜਵਾਨ ਬਾਜ਼ਾਰ ਵਿੱਚ ਆਇਆ ਅਤੇ ਉਸਨੇ ਬਰਤਨਾਂ ਦੇ ਦਾਮ ਪੁੱਛੇ। ਰਾਜਕੁਮਾਰੀ ਨੇ ਰੁੱਖੇ-ਸੁੱਖੇ ਸੁਰ ਵਿੱਚ ਜਵਾਬ ਦਿੱਤਾ। ਉਸ ਦੀ ਰੁੱਖੀ ਬੋਲੀ ਸੁਣ ਕੇ ਘੋੜਸਵਾਰ ਮੁੜ ਗਿਆ, ਪਰ ਅਚਾਨਕ ਉਸ ਦਾ ਘੋੜਾ ਭੜਕ ਗਿਆ ਅਤੇ ਉਸ ਦੇ ਪੈਰਾਂ ਦੀ ਠੋਕਰ ਨਾਲ ਸਾਰੇ ਬਰਤਨ ਟੁੱਟ ਗਏ। ਘੋੜਸਵਾਰ ਬਿਨਾਂ ਧਿਆਨ ਦਿੱਤੇ ਚਲਿਆ ਗਿਆ। ਰਾਜਕੁਮਾਰੀ ਰੋਂਦੀ ਹੋਈ ਵਾਪਸ ਘਰ ਆਈ, ਇਹ ਸੋਚਦੀ ਹੋਈ ਕਿ ਭਿਖਾਰੀ ਗੁੱਸੇ ਹੋਵੇਗਾ। ਜਦੋਂ ਭਿਖਾਰੀ ਆਇਆ, ਉਸ ਨੇ ਦੇਖਿਆ ਕਿ ਰਾਜਕੁਮਾਰੀ ਦੀਆਂ ਅੱਖਾਂ ਸੁੱਜ ਗਈਆਂ ਨੇ। ਉਹ ਕੁਝ ਨਾ ਬੋਲਿਆ, ਪਰ ਅਗਲੇ ਦਿਨ ਉਸਨੇ ਕਿਹਾ, "ਤੈਨੂੰ ਕੁਝ ਨਹੀਂ ਆਉਂਦਾ, ਸਾਰੇ ਬਰਤਨ ਟੁੱਟ ਗਏ, ਹੁਣ ਸਾਡਾ ਜੀਵਨ ਕਿਵੇਂ ਚੱਲੇਗਾ? ਮੇਰੇ ਕੋਲ ਇੱਕ ਹੋਰ ਉਪਾਅ ਏ, ਨੇੜੇ ਦੇ ਨਗਰ ਵਿੱਚ ਚੱਲੀਏ। ਸੁਣਿਆ ਉੱਥੇ ਦਾ ਰਾਜਾ ਰੰਗ ਮੋਹਨ ਬੜਾ ਦਿਆਲੂ ਹੈ। ਮੈਂ ਉਸ ਦੀ ਪਾਠਸ਼ਾਲਾ ਵਿੱਚ ਤੈਨੂੰ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰਾਂਗਾ।" ਰਾਜਕੁਮਾਰੀ ਨੇ ਰਾਜਾ ਰੰਗ ਮੋਹਨ ਦਾ ਨਾਮ ਸੁਣ ਕੇ ਇੱਕ ਲੰਮਾ ਹਉਕਾ ਭਰਿਆ, ਕਿਉਂਕਿ ਉਸ ਰਾਜੇ ਨੇ ਕਦੇ ਉਸ ਨਾਲ ਵਿਆਹ ਦਾ ਪ੍ਰਸਤਾਵ ਰੱਖਿਆ ਸੀ। ਅੱਜ ਉਹ ਉਸ ਦੀ ਰਾਣੀ ਹੁੰਦੀ, ਪਰ ਹੰਕਾਰ ਦੀ ਵਜ੍ਹਾ ਨਾਲ ਅੱਜ ਉਸੇ ਰਾਜ ਵਿੱਚ ਦਾਸੀ ਬਣਨ ਜਾ ਰਹੀ ਸੀ।
ਹੋਰ ਕੋਈ ਰਾਹ ਨਾ ਹੋਣ ਕਰਕੇ ਉਹ ਨਗਰ ਗਈ ਅਤੇ ਪਾਠਸ਼ਾਲਾ ਵਿੱਚ ਨੌਕਰੀ ਮਿਲ ਗਈ। ਭਿਖਾਰੀ ਨੇ ਉਸ ਨੂੰ ਅਲਵਿਦਾ ਕਹਿ ਕੇ ਉਹ ਉੱਥੋਂ ਚਲਿਆ ਗਿਆ। ਰਹਿੰਦੇ ਰਹਿੰਦੇ ਰਾਜਕੁਮਾਰੀ ਦਾ ਹੰਕਾਰ ਖਤਮ ਹੋ ਗਿਆ। ਉਸ ਦਾ ਸੁਭਾਅ ਬਦਲ ਗਿਆ ਅਤੇ ਉਹ ਨਰਮ ਅਤੇ ਮਿਹਨਤੀ ਸੇਵਿਕਾ ਬਣ ਗਈ। ਰਸੋਈ ਘਰ ਦੀ ਮੁਖੀ ਮਹਿਲਾ ਉਸ ਤੋਂ ਬੜੀ ਖੁਸ਼ ਸੀ। ਫਿਰ ਬਸੰਤ ਪੰਚਮੀ ਆਈ, ਜੋ ਰਾਜਾ ਰੰਗ ਮੋਹਨ ਦਾ ਜਨਮ ਦਿਨ ਵੀ ਸੀ। ਉਸ ਦਿਨ ਰਾਜਾ ਆਪਣੇ ਹੱਥਾਂ ਨਾਲ ਸੇਵਕਾਂ ਨੂੰ ਉਪਹਾਰ ਦਿੰਦਾ ਸੀ। ਰਾਜਕੁਮਾਰੀ ਨੂੰ ਵੀ ਰਾਜ ਸਭਾ ਵਿੱਚ ਜਾਣਾ ਪਿਆ। ਜਦੋਂ ਸਾਰੇ ਸੇਵਕਾਂ ਨੂੰ ਉਪਹਾਰ ਮਿਲੇ ਤਾਂ ਰਾਜਕੁਮਾਰੀ ਦਾ ਨਾਮ ਪੁਕਾਰਿਆ ਗਿਆ। ਉਹ ਸਿਰ ਝੁਕਾ ਕੇ ਰਾਜ ਸਿੰਘਾਸਨ ਅੱਗੇ ਖੜੀ ਹੋ ਗਈ। ਰਾਜੇ ਨੇ ਕਿਹਾ, "ਮੈਂ ਤੇਰੇ ਕੰਮ ਤੋਂ ਬਹੁਤ ਖੁਸ਼ ਹਾਂ। ਮੈਂ ਤੈਨੂੰ ਆਪਣੀ ਰਾਣੀ ਬਣਾਉਣੀ ਚਾਹੁੰਦਾ ਹਾਂ।" ਰਾਜਕੁਮਾਰੀ ਹੈਰਾਨ ਹੋ ਗਈ ਅਤੇ ਬੋਲੀ, "ਮਹਾਰਾਜ, ਤੁਹਾਨੂੰ ਅਜਿਹੀ ਗੱਲ ਬਿਲਕੁਲ ਨਹੀਂ ਕਰਨੀ ਚਾਹੀਦੀ। ਮੇਰਾ ਪਤੀ ਭਾਵੇਂ ਭਿਖਾਰੀ ਹੋਵੇ, ਪਰ ਉਹ ਮੇਰਾ ਸਭ ਕੁਝ ਹੈ। ਮੈਂ ਉਸ ਨੂੰ ਛੱਡ ਕੇ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦੀ। ਜੇ ਤੁਹਾਡੀ ਮੇਰੇ ਤੇ ਕਿਰਪਾ ਹੈ ਤਾਂ ਮੇਰੇ ਪਤੀ ਦਾ ਪਤਾ ਲਗਵਾ ਦਿਓ।" ਰਾਜਾ ਰੰਗ ਮੋਹਨ ਉੱਥੋਂ ਚਲਿਆ ਗਿਆ ਅਤੇ ਥੋੜ੍ਹੀ ਦੇਰ ਵਿੱਚ ਭਿਖਾਰੀ ਰਾਜ ਮਹਿਲ ਆ ਗਿਆ। ਰਾਜਕੁਮਾਰੀ ਉਸ ਨੂੰ ਵੇਖਦੇ ਹੀ ਦੌੜ ਕੇ ਉਸ ਦੇ ਪੈਰਾਂ ਤੇ ਡਿੱਗ ਪਈ। ਭਿਖਾਰੀ ਮੁਸਕਰਾਇਆ ਅਤੇ ਬੋਲਿਆ, "ਰਾਜਕੁਮਾਰੀ, ਮੈਂ ਹੀ ਰਾਜਾ ਰੰਗ ਮੋਹਨ ਹਾਂ ਅਤੇ ਮੈਂ ਹੀ ਤੇਰਾ ਪਤੀ ਭਿਖਾਰੀ ਹਾਂ।" ਭੇਦ ਖੁੱਲ੍ਹ ਗਿਆ। ਭਿਖਾਰੀ ਦੇ ਰੂਪ ਵਿੱਚ ਰਾਜਾ ਰੰਗ ਮੋਹਨ ਨੇ ਉਸ ਨੂੰ ਸਵੀਕਾਰ ਕੀਤਾ ਸੀ। ਰਾਜੇ ਨੇ ਕਿਹਾ, "ਮੁਆਫ਼ ਕਰਨਾ, ਤੇਰੇ ਹੰਕਾਰ ਦਾ ਕੋਈ ਹੋਰ ਇਲਾਜ ਮੈਨੂੰ ਨਹੀਂ ਸੀ ਮਿਲਿਆ। ਇਸ ਲਈ ਤੇਰੇ ਪਿਤਾ ਨਾਲ ਮਿਲ ਕੇ ਮੈਂ ਇਹ ਰਾਹ ਅਪਣਾਇਆ।" ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹੰਕਾਰ ਕਦੇ ਵੀ ਸਾਡੇ ਜੀਵਨ ਨੂੰ ਸੁਖਦਾਈ ਨਹੀਂ ਬਣਾ ਸਕਦਾ। ਜਿਵੇਂ ਗੁਬਾਰੇ ਵਿੱਚ ਜ਼ਰੂਰਤ ਤੋਂ ਵੱਧ ਹਵਾ ਭਰਨ ਨਾਲ ਉਹ ਫਟ ਜਾਂਦਾ ਹੈ, ਉਸੇ ਤਰ੍ਹਾਂ ਹੰਕਾਰ ਸਾਡੀ ਊਰਜਾ ਅਤੇ ਸੰਭਾਵਨਾ ਨੂੰ ਨਸ਼ਟ ਕਰ ਦਿੰਦਾ ਹੈ। ਜੀਵਨ ਵਿੱਚ ਸਾਡੀ ਅਸਲ ਤਾਕਤ ਨਿਮਰਤਾ, ਪਿਆਰ ਅਤੇ ਸਹਿਣਸ਼ੀਲਤਾ ਵਿੱਚ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਔਖੇ ਹਾਲਾਤ ਅਕਸਰ ਸਾਡੇ ਹੰਕਾਰ ਨੂੰ ਢਾਹ ਕੇ ਸਾਡੇ ਅੰਦਰ ਨਵੀਂ ਸ਼ਕਤੀ ਪੈਦਾ ਕਰਦੇ ਨੇ। ਰਾਜਕੁਮਾਰੀ ਦਾ ਹੰਕਾਰ ਉਸ ਦੇ ਜੀਵਨ ਦੇ ਹਰ ਪਹਿਲੂ ਨੂੰ ਪ੍ਰਭਾਵਿਤ ਕਰ ਰਿਹਾ ਸੀ, ਪਰ ਮਜਬੂਰੀ ਨੇ ਉਸ ਨੂੰ ਨਵੀਆਂ ਸਥਿਤੀਆਂ ਵਿੱਚ ਲਿਆ ਕੇ ਨਿਮਰਤਾ ਅਤੇ ਪਿਆਰ ਦੀ ਚਿੰਗਾਰੀ ਜਗਾਈ। ਰਾਜਾ ਰੰਗ ਮੋਹਨ ਦੀ ਯੋਜਨਾ ਸਾਨੂੰ ਸਿਖਾਉਂਦੀ ਹੈ ਕਿ ਹਰ ਮੁਸ਼ਕਿਲ, ਸੰਘਰਸ਼ ਜਾਂ ਲੜਾਈ ਸਿਰਫ ਦੁੱਖ ਦੇਣ ਲਈ ਨਹੀਂ, ਸਗੋਂ ਜੀਵਨ ਦੇ ਵੱਡੇ ਸਬਕ ਸਿਖਾਉਣ ਲਈ ਹੁੰਦੀ ਹੈ। ਪਿਆਰ ਹਮੇਸ਼ਾ ਸਹਿਣਸ਼ੀਲਤਾ ਅਤੇ ਸਮਰਪਣ ਮੰਗਦਾ ਹੈ। ਹੰਕਾਰ ਭਾਵੇਂ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਉਸ ਦੀ ਉਮਰ ਬਹੁਤ ਸੀਮਤ ਹੁੰਦੀ ਹੈ, ਪਰ ਪਿਆਰ ਅਤੇ ਨਿਮਰਤਾ ਸਦਾ ਅਮਰ ਰਹਿੰਦੇ ਨੇ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਅਤੇ ਇਸ ਦੀ ਸਿੱਖਿਆ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।
ਮਿਲਦੇ ਹਾਂ ਨਵੀਂ ਕਿਸੇ ਹੋਰ ਪ੍ਰੇਰਨਾਦਾਇਕ ਕਹਾਣੀ ਦੇ ਵਿੱਚ। ਤਦ ਤੱਕ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।